ਗੂਜਰੀ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਰਹਾਉ ਵਾਲੇ ਬੰਦ ਤੇ ਆਪਾਂ ਰੁਕਣਾ ਹੁੰਦਾ ਜੀ, ਤੇ ਗੁਰੂ ਦੀ ਬਖਸ਼ੀ ਹੋਈ ਦਾਤ ਗੁਰਬਾਣੀ ਦਾ ਸ਼ਬਦ ਵਿਚਾਰਨਾ ਹੁੰਦਾ। ਕਿਉਂਕਿ ਮਹਾਰਾਜ ਕਹਿੰਦੇ ਨੇ, ਡਿਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਵੀ ਇਕੱਲਾ ਗੁਰੂ ਨੂੰ ਦੇਖਣ ਦੇ ਨਾਲ ਨਹੀਂ ਮੁਕਤੀ ਹੋਣੀ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਮੁਕਤੀ ਉਦੋਂ ਹੋਣੀ ਆ ਜਦੋਂ ਆਪਾਂ ਸ਼ਬਦ ਵਿਚਾਰ ਕਰਕੇ ਗੁਰੂ ਦੇ ਬਚਨ ਆਪਣੇ ਤੇ ਲਾਗੂ ਕਰਾਂਗੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਦੋਂ ਮਿਲਦੀ ਆ? ਜਦੋਂ ਆਪਾਂ ਸ਼ਬਦ ਵਿਚਾਰ ਸੁਣਦੇ ਹਾਂ, ਗੁਰੂ ਦੇ ਬਚਨ ਆਪਣੇ ਜੀਵਨ ਵਿੱਚ ਲਾਗੂ ਕਰਦੇ ਹਾਂ, ਤੇ ਫਿਰ ਗੁਰੂ ਦਾ ਸ਼ਬਦ ਇਸ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਨਾਲ ਇੱਕ ਮਿੱਕ ਕਰ ਦਿੰਦਾ। ਫਿਰ ਉਹ ਮਨੁੱਖ ਆਪਣੇ ਜੀਵਨ ਨੂੰ ਸੁਧਾਰ ਲੈਂਦਾ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਬਚਾ ਕੇ ਤੇ ਨਾਮ ਬਾਣੀ ਨਾਲ ਜੁੜਦਾ, ਤੇ ਫਿਰ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦੀ ਹੈ, ਜਨਮ ਮਰਨ ਦਾ ਗੇੜ ਕੱਟਿਆ ਜਾਂਦਾ। ਅੱਗੇ ਮਹਾਰਾਜ ਸ਼ਬਦ ਵਿੱਚ ਦੱਸਦੇ ਨੇ, ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ। ਹੇ ਮੇਰੇ ਮਨ, ਤੂੰ ਉਸ ਰਿਜ਼ਕ ਦੀ ਖਾਤਰ ਕਿਉਂ ਸੋਚਾਂ ਸੋਚਦਾ ਰਹਿੰਦਾ ਹੈ ਜਿਹੜਾ ਰਿਜ਼ਕ ਅਪਣਾਉਣ ਦੇ ਆਹਰ ਵਿੱਚ ਪਰਮਾਤਮਾ ਆਪ ਹੀ ਲੱਗਾ ਪਿਆ ਹੈ। ਤੇਰੇ ਵਾਸਤੇ ਰਿਜ਼ਕ ਪੈਦਾ ਕਰਨ ਵਾਸਤੇ ਪ੍ਰਭੂ ਪਰਮਾਤਮਾ ਦੀ ਤਾਕਤ ਵਰਤ ਰਹੀ ਹੈ। ਕੁਦਰਤ ਦੇ ਨਿਯਮ ਮੁਤਾਬਕ ਤੈਨੂੰ ਖਾਣੇ ਦਾਣੇ ਦਾ ਪ੍ਰਬੰਧ ਕਰਕੇ ਦਿੰਦਾ ਪਰਮਾਤਮਾ।
ਜਿਵੇਂ ਮਾਤਾ ਦੇ ਉਦਰ ਤੋਂ ਜਨਮ ਲੈਣ ਤੋਂ ਪਹਿਲਾਂ ਦੁੱਧ ਦਾ ਪ੍ਰਬੰਧ ਕਰ ਦਿੰਦਾ ਹੈ ਨਾ, ਉਸ ਅਕਾਲ ਪੁਰਖ ਵਾਹਿਗੁਰੂ ਅਗੰਮੀ ਜੋਤ ਨੂੰ ਆਪਣੇ ਹਿਰਦੇ ਵਿੱਚ ਯਾਦ ਰੱਖੀਏ। ਮਹਾਰਾਜ ਕਹਿੰਦੇ, ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ, ਜਾ ਆਹਰ ਹਰ ਜੀਉ ਪਰਿਆ। ਹੇ ਮੇਰੇ ਮਨ, ਤੂੰ ਉਸ ਰਿਜ਼ਕ ਦੀ ਖਾਤਰ ਕਿਉਂ ਸੋਚਾਂ ਸੋਚਦਾ ਰਹਿੰਦਾ ਹੈ, ਜਿਹੜਾ ਰਿਜ਼ਕ ਅਪਣਾਉਣ ਦੇ ਆਹਰ ਵਿੱਚ ਪਰਮਾਤਮਾ ਆਪ ਹੀ ਲੱਗਾ ਹੋਇਆ ਹੈ। ਤੇ ਹੁਣ ਤੂੰ ਕੀ ਕਰਨਾ? ਆਪਣੀ ਕਿਰਤ ਬਿਰਤ ਕਰਦਾ ਹੋਇਆ ਉਸ ਪ੍ਰਭੂ ਪਰਮਾਤਮਾ ਦੇ ਧਿਆਨ ਵਿੱਚ ਰੱਖ, ਆਪਣੇ ਧਿਆਨ ਵਿੱਚ ਰੱਖ, ਉਸ ਪ੍ਰਭੂ ਪਰਮਾਤਮਾ ਵੱਲ ਹੀ ਧਿਆਨ ਰੱਖ। ਕਿਉਂਕਿ ਤੂੰ ਇੱਕ ਮਨੁੱਖ ਮਿਹਨਤ ਹੀ ਕਰ ਸਕਦਾ ਨਾ, ਮਿਹਨਤ ਕਰਨੀ ਆ, ਕਰਨੀ ਵੀ ਆ ਮਿਹਨਤ। ਕਿਉਂਕਿ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਉਹ ਤਾਂ ਕਿਰਤ ਕਰਨੀ ਆ ਆਪਾਂ ਵੰਡ ਕੇ ਛਕਣ ਵਾਸਤੇ, ਪ੍ਰਸ਼ਾਦਾ ਪਾਣੀ, ਸਰੀਰਕ ਲੋੜਾਂ ਨੇ, ਲੀੜੇ ਕੱਪੜੇ ਦੀ ਜ਼ਰੂਰਤ ਆ, ਘਰ ਮਕਾਨ ਦੀ ਜ਼ਰੂਰਤ ਆ, ਜਿੰਨੀਆਂ ਵੀ ਸਰੀਰਕ ਲੋੜਾਂ ਨੇ, ਆਉਣ ਜਾਣ ਵਾਸਤੇ ਵਹੀਕਲ ਦੀ ਜ਼ਰੂਰਤ ਹੈ। ਉਹ ਆਪਾਂ ਕੰਮ ਕਰਦੇ ਹਾਂ ਤਾਂ ਦੇਸ਼ ਦੀ ਕਰੰਸੀ ਜਿਹੜੀ ਪ੍ਰਮਾਣਿਤ ਆ, ਉਹ ਪੈਸਾ ਜਿਹਨੂੰ ਕਹਿੰਦੇ ਹਾਂ ਆਪਾਂ ਮਨੀ, ਸਫੇਦ ਮਨੀ ਕਹਿ ਦਿੰਦੇ ਹਾਂ, ਉਹਦੇ ਵਾਸਤੇ ਤਾਂ ਆਪਾਂ ਕਿਰਤ ਕਮਾਈ ਕਰਨੀ ਹੈ, ਕਰਨੀ ਹਾਂ। ਤੇ ਗੁਰੂ ਜੀ ਨੇ ਇੱਥੇ ਸਮਝਾਉਣਾ ਕੀਤਾ ਵੀ ਤੂੰ ਆਹਰ ਪ੍ਰਭੂ ਪਰਮਾਤਮਾ ਦੇ ਨਾਮ ਦਾ ਕਰ, ਰਿਜ਼ਕ ਦਾ ਆਹਰ ਤਾਂ ਤੇਰੇ ਵਾਸਤੇ ਉਹ ਕਰ ਹੀ ਰਿਹਾ। ਸਮਝਾਉਣਾ ਕੀਤਾ ਤੈਨੂੰ ਵੀ ਤੇਰੇ ਵਾਸਤੇ ਰਿਜ਼ਕ ਕਰਦਾ ਵੀ ਪੈਦਾ ਪਰਮਾਤਮਾ ਹੀ ਆ, ਪਰਮਾਤਮਾ ਹੀ ਪੈਦਾ ਕਰਦਾ। ਆਪਾਂ ਤਾਂ ਹੁਣ ਚਲੋ ਮੰਨ ਲਓ ਗੱਲ ਵੀ ਝੋਨਾ ਵੱਢ ਲਿਆ ਤੇ ਵਾਹੀ ਬੀਜ ਲਈ, ਬੀਜ ਪਾ ਤਾ, ਪਾਣੀ ਵੀ ਦੇਵਾਂਗੇ ਉਹਨੂੰ, ਖਾਦ ਵੀ ਪਾਵਾਂਗੇ, ਪਰ ਫਲ ਤੇ ਫੁੱਲ ਲਾਉਣਾ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਆ, ਉਹ ਸਾਡੇ ਵੱਸ ਨਹੀਂ, ਅਸੀਂ ਨਹੀਂ ਲਾ ਸਕਦੇ। ਇਹ ਗੱਲ ਸਮਝ ਗਏ, ਜਦੋਂ ਆਪਾਂ ਸਮਝ ਗਏ, ਆਪਣੇ ਮਨ ਦੇ ਵਿੱਚ ਇੱਕ ਟਿਕ ਗਈ ਗੱਲ, ਤੇ ਫਿਰ ਆਪਣਾ ਧਿਆਨ ਪ੍ਰਭੂ ਪਰਮਾਤਮਾ ਵੱਲ ਜ਼ਰੂਰ ਜਾਏਗਾ ਵੀ ਹਾਂ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਸਭ ਕੁਝ ਕਰਦਾ। ਵੱਡੀ ਤੋਂ ਵੱਡੀ ਗੱਲ ਦੇਖੋ, ਦੋ ਬੂੰਦਾਂ ਪਾਣੀ ਦੀਆਂ ਤੋਂ ਦੇਖ ਕਿੰਨਾ ਸੋਹਣਾ ਸੁੰਦਰ ਸਰੀਰ ਘੜ ਕੇ ਦਿੱਤਾ ਪ੍ਰਭੂ ਪਰਮਾਤਮਾ ਨੇ। ਕੌਣ ਆ ਉਹ ਘੜਤ ਘੜਨ ਵਾਲਾ? ਫਿਰ ਉਹਦੇ ਵੱਲ ਧਿਆਨ ਜਾਂਦਾ ਵੀ ਕੌਣ ਆ ਉਹ ਘਾੜਤ ਘੜਨ ਵਾਲਾ ਸੁੰਦਰ ਸਰੀਰਾਂ ਦੀ। ਸਭ ਕੁਝ ਪ੍ਰਭੂ ਪਰਮਾਤਮਾ ਹੀ ਕਰਦਾ ਹੈ। ਤੈਨੂੰ ਤਾਂ ਕੁਛ ਅਧਿਕਾਰ ਦਿੱਤੇ ਨੇ, ਦਿਮਾਗ ਦੇ ਤਾਂ ਹੱਥ ਪੈਰ ਦੇ ਤੇ ਵੀ ਲੈ ਭਾਈ ਤੂੰ ਇਹਨਾਂ ਨਾਲ ਆਪਣਾ ਸੱਚੀ ਸੁੱਚੀ ਕਿਰਤ ਬਿਰਤ ਕਰ ਤੇ ਉਹਨੂੰ ਪ੍ਰਾਪਤ ਕਰਨ ਦੀ ਤੈਨੂੰ ਅਕਲ ਬਖਸ਼ਤੀ। ਜਿਵੇਂ ਆਪਾਂ ਅੰਨ ਪਾਣੀ ਪ੍ਰਾਪਤ ਕਰਦੇ ਹਾਂ, ਬੋਰ ਕਰ ਲਿਆ, ਪਾਣੀ ਕੱਢ ਲਿਆ ਸ਼ੁੱਧ ਪੀਣ ਵਾਲਾ, ਜ਼ਮੀਨ ਵਾਹੀ, ਬੀਜੀ, ਪਾਲੀ ਤੇ ਆਹਰ ਕੀਤਾ। ਹੈ ਤਾਂ ਪ੍ਰਭੂ ਪਰਮਾਤਮਾ ਹੀ ਵਿੱਚ ਵਸਦਾ ਨਾ, ਜਿੰਨਾ ਚਿਰ ਮਤਲਬ ਉਹਦੀ ਤਾਕਤ ਵਰਤਦੀ ਆ, ਓਨਾ ਚਿਰ ਹੀ ਸਾਰੇ ਕੰਮ ਕਰਦੇ ਹਾਂ ਆਪਾਂ। ਤੇ ਉਸ ਕੁਦਰਤ ਦੇ ਜ਼ਰੀਏ ਪ੍ਰਭੂ ਪਰਮਾਤਮਾ ਆਪਾਂ ਨੂੰ ਦਾਤਾਂ ਦਿੰਦਾ। ਸ਼ਾਇਦ ਸਮਝ ਚ ਆ ਗਈ ਹੋਏਗੀ ਗੱਲ ਸਾਰਿਆਂ ਦੇ ਆਪਣੇ। ਮਹਾਰਾਜ ਨੇ ਅਗਲੀ ਪੰਕਤੀ 'ਚ ਦੱਸਿਆ, ਸੈਲ ਪੱਥਰ ਮਹਿ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਲੈ ਹੁਣ ਸਿੱਖਿਆ ਲੈ ਲਾ ਤੂੰ ਮਨੁੱਖ, ਵੇਖ ਪਹਾੜਾਂ ਦੇ ਪੱਥਰਾਂ ਵਿੱਚ ਪਰਮਾਤਮਾ ਨੇ ਜੀਵ ਪੈਦਾ ਕੀਤੇ ਹੋਏ ਹਨ। ਉਹਨਾਂ ਦਾ ਰਿਜ਼ਕ ਉਸਨੇ ਪਹਿਲਾਂ ਹੀ ਤਿਆਰ ਕਰਕੇ ਰੱਖ ਦਿੱਤਾ ਹੁੰਦਾ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੇ ਮੇਰੇ ਪ੍ਰਭੂ ਜੀ, ਜਿਹੜੇ ਮਨੁੱਖ ਤੇਰੀ ਸੰਗਤ ਵਿੱਚ ਮਿਲਦੇ ਹਨ, ਤੇਰੇ ਸਤਸੰਗੀਆਂ ਦੇ ਵਿੱਚ ਬੈਠਦੇ ਹਨ ਤੇ ਤੇਰੇ ਗੁਣਾਂ ਦੀ ਦਾਤ ਪ੍ਰਾਪਤ ਕਰਦੇ ਹਨ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਸੰਸਾਰ ਸਮੁੰਦਰ ਜਿਹੜਾ ਆਸਾ, ਤ੍ਰਿਸ਼ਨਾ, ਲੋਭ, ਲਾਲਚ, ਇਹ ਆਸਾ ਤ੍ਰਿਸ਼ਨਾ ਦੇ ਲੋਭ ਲਾਲਚ ਦੇ ਵੱਸ ਪਿਆ ਰਹਿੰਦਾ ਇਸ ਸੰਸਾਰ ਭਵਜਲ ਸਾਗਰ ਇਹਨੂੰ ਕਿਹਾ ਵੀ ਇਹਦੇ ਵਿੱਚ ਡੁੱਬਿਆ ਰਹਿੰਦਾ ਇਨਸਾਨ, ਖੁੱਭਿਆ ਰਹਿੰਦਾ ਕਹਿ ਲਓ, ਫਸਿਆ ਰਹਿੰਦਾ ਕਹਿ ਲਓ, ਇਹਦੇ ਵਿੱਚ ਹੀ ਫਸਿਆ ਰਹਿੰਦਾ, ਪਰਮਾਤਮਾ ਦੇ ਨਾਮ ਨਾਲ ਟੁੱਟਿਆ ਰਹਿੰਦਾ। ਤੇ ਗੁਰੂ ਜੀ ਕਹਿੰਦੇ ਤੂੰ ਇਹ ਆਪਣੇ ਬਾਈ ਸੁੱਖ ਸਹੂਲਤਾਂ ਮਾਣਦਾ ਹੋਇਆ, ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਨਾਲ ਜੁੜਿਆ ਰਹੇ। ਗੁਰੂ ਦੀ ਸੰਗਤ ਵਿੱਚ ਬੈਠ ਆਣ ਕੇ ਗੁਰੂ ਦੀ ਸੰਗਤ ਕਰ। ਆ ਮੋਬਾਇਲ ਚੈਨਲ ਚੱਲਦੇ ਨੇ, ਇਹਨਾਂ 'ਤੇ ਵੀ ਆਪਾਂ ਸਤਸੰਗਤ ਕਰ ਸਕਦੇ ਹਾਂ, ਸਤਸੰਗ ਕਰ ਸਕਦੇ ਹਾਂ, ਗੁਰੂ ਦੀ ਗੱਲ ਸੁਣ ਸਕਦੇ ਹਾਂ। ਭਾਈ ਸਾਹਿਬ ਉਹਨਾਂ ਦੇ ਬਥੇਰੇ ਬਹੁਤ ਵਧੀਆ ਸੁਰ ਦੇ ਵਿੱਚ ਕੀਰਤਨ ਪਾਏ ਹੋਏ ਨੇ, ਸੁਰ ਵਿੱਚ ਗਾ ਕੇ, ਗੁਰਬਾਣੀ ਗਾ ਕੇ ਕੀਰਤਨ ਸ਼ਬਦ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਨੈੱਟ 'ਤੇ ਪਿਆ, ਕਥਾ ਵਿਚਾਰ ਪਈ ਆ, ਇਹ ਆਪਾਂ ਸੁਣ ਸਕਦੇ ਹਾਂ। ਬਿਸਤਰੇ 'ਚ ਬੈਠੇ ਵੀ ਸਤਸੰਗ ਕਰ ਸਕਦੇ ਹਾਂ। ਸੌਖਾ ਹੋ ਗਿਆ ਹੁਣ ਆ ਮੀਡੀਆ ਯੁੱਗ ਕਰਕੇ। ਜੇ ਹਜੇ ਵੀ ਨਹੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਭਾਈ, ਫਿਰ ਹੋਰ ਇਦੋਂ ਚੰਗਾ ਮੌਕਾ ਤਾਂ ਆਉਣਾ ਹੀ ਨਹੀਂ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ 7.75 ਸਾਲ ਦੀ ਸੀ, 24 ਤੋਂ 26 27 ਸਾਲ ਦੀ ਪ੍ਰਚਾਰ ਫੇਰੀ ਦੱਸਿਆ ਇਤਿਹਾਸ ਨੇ ਵੀ ਗੁਰੂ ਨਾਨਕ ਸਾਹਿਬ ਨੇ ਪੈਦਲ ਚੱਲ ਕੇ ਨਾਲੇ ਕਿਤੇ ਕੋਈ ਘੋੜਿਆਂ ਦਾ ਮੌਕਾ ਮਿਲਣਾ ਵੀ ਕੁਛ ਅੱਗੇ ਜਾਣ ਵਾਸਤੇ ਕੁਛ ਸਮਾਂ ਘੋੜੇ ਘਾੜੇ ਮਿਲ ਗਏ। ਕਿਸੇ ਨੇ ਪਿਆਰ ਵਾਲੇ ਨੇ ਘੋੜੇ ਗੁਰੂ ਜੀ ਨੂੰ ਭੇਟ ਕੀਤੇ ਵੀ ਆਹ ਲਓ ਜੀ, ਆਹ ਘੋੜਿਆਂ 'ਤੇ ਚੜ੍ਹ ਕੇ ਅੱਗੇ ਜਾ ਸਕਦੇ ਹੋ। ਕੁਛ ਸਮਾਂ ਘੋੜਿਆਂ 'ਤੇ ਵੀ ਚੜ੍ਹਦੇ ਰਹੇ। ਜ਼ਿਆਦਾ ਤਾਂ ਪੈਦਲ ਤੁਰਿਆ ਹੀ ਦੱਸਿਆ ਇਤਿਹਾਸ ਨੇ ਵੀ ਪੈਦਲ ਚੱਲ ਕੇ ਮਹਾਰਾਜ ਗਏ ਨੇ ਪ੍ਰਚਾਰ ਫੇਰੀਆਂ ਕਰਨ। ਅਤੇ ਉਦੋਂ ਆਪਾਂ ਨੂੰ ਦੇਖ ਲਓ ਵੀ ਗਿਆਨ ਕਿੰਨਾ ਕੁ ਲੈਣਾ ਮਿਲਦਾ ਹੁੰਦਾ ਸੀ, ਅਤੇ ਫਿਰ ਵੀ ਲੋਕਾਂ ਨੇ, ਫਿਰ ਵੀ ਦੁਨੀਆ ਗੁਰੂ ਦੇ ਗਿਆਨ ਨਾਲ ਜੁੜ ਗਈ ਸੀ। ਕਹਿਣ ਦਾ ਭਾਵ ਵੀ ਹੁਣ ਇੰਨਾ ਸੌਖਾ ਸਿਸਟਮ ਆ ਆਪਣੇ ਕੋਲੇ, ਆਹ ਮੋਬਾਇਲ 'ਤੇ ਸਾਰਾ ਕੁਛ ਪਿਆ। ਗੁਰੂ ਦੇ ਸ਼ਬਦ ਦਾ ਆਨੰਦ ਮਾਣੀਏ, ਨਾਮ ਬਾਣੀ ਨਾਲ ਜੁੜੀਏ, ਫਿਰ ਆਪਣਾ ਜੀਵਨ ਸਵਰ ਜੂਗਾ ਭਾਈ। ਅੱਗੇ ਮਹਾਰਾਜ ਨੇ ਦੱਸਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ। ਗੁਰੂ ਦੀ ਕਿਰਪਾ ਨਾਲ ਉਹ ਮਨੁੱਖ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦੇ ਹਨ। ਉਹ ਇਉਂ ਹਰੇ ਆਤਮਿਕ ਜੀਵਨ ਵਾਲੇ ਹੋ ਜਾਂਦੇ ਹਨ, ਜਿਵੇਂ ਕੋਈ ਸੁੱਕੇ ਰੁੱਖ ਹਰੇ ਹੋ ਜਾਣ। ਵੀ ਸੁੱਕੇ ਹੋਏ ਰੁੱਖ ਬਰਸਾਤ ਹੋਈ, ਪਾਣੀ ਲੱਗਾ ਉਹਨਾਂ ਨੂੰ ਤੇ ਹਰੇ ਹੋ ਗਏ। ਇਸੇ ਤਰ੍ਹਾਂ ਹੀ ਭਾਈ ਆਪਣਾ ਜਿਹੜਾ ਮਨੁੱਖਾ ਜੀਵਨ, ਗੁਰੂ ਦੇ ਗਿਆਨ ਦਾ ਜਲ ਅੰਮ੍ਰਿਤ ਜਦੋਂ ਇਹਨੂੰ ਮਿਲਿਆ, ਇਹ ਵੀ ਹਰਿਆ ਭਰਿਆ ਹੋ ਜਾਏਗਾ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਤੈਨੂੰ ਭਾਈ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ ਜਦੋਂ ਤੂੰ ਨਾਮ ਬਾਣੀ ਨਾਲ ਜੁੜੇਗਾ। ਤੇ ਬਾਕੀ ਤਾਂ ਫਿਰ ਕਾਰੋਬਾਰ ਆਪਾਂ ਕਰਦੇ ਹੀ ਹਾਂ, ਸਾਰਾ ਦਿਨ ਆਪਣੇ ਕਾਰੋਬਾਰਾਂ 'ਚ ਹੀ ਖੱਚਤ ਰਹਿੰਦਾ ਮਨੁੱਖ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨ ਕਿਸ ਕੀ ਧਰਿਆ। ਹੇ ਮਨ, ਮਾਂ ਪਿਓ, ਹੋਰ ਲੋਕ, ਪੁੱਤਰ, ਇਸਤਰੀ, ਇਹਨਾਂ ਵਿੱਚੋਂ ਕੋਈ ਵੀ ਕਿਸੇ ਦਾ ਆਸਰਾ ਨਹੀਂ ਹੈ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹੇ ਮਨ, ਮਾਂ ਪਿਓ, ਹੋਰ ਲੋਕ, ਪੁੱਤਰ, ਇਸਤਰੀ, ਇਹਨਾਂ ਵਿੱਚੋਂ ਕੋਈ ਵੀ ਕਿਸੇ ਦਾ ਆਸਰਾ ਨਹੀਂ ਹੈ। ਇਹ ਭੁਲੇਖੇ 'ਚ ਆ ਸੰਸਾਰ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਮਹਾਰਾਜ ਕਹਿੰਦੇ, ਪਰਮਾਤਮਾ ਆਪ ਹਰੇਕ ਜੀਵ ਵਾਸਤੇ ਰਿਜ਼ਕ ਅਪਣਾਉਂਦਾ ਹੈ। ਹੇ ਮਨ, ਤੂੰ ਰਿਜ਼ਕ ਵਾਸਤੇ ਕਿਉਂ ਸਹਿਮ ਕਰਦਾ ਹੈ? ਰਿਜ਼ਕ ਵਾਸਤੇ ਨਾ ਸਹਿਮਿਆ ਰਹਿ, ਫਿਕਰ ਨਾ ਕਰ।
ਆਪਣਾ ਕਾਰੋ ਵਿਹਾਰ ਇਮਾਨਦਾਰੀ ਨਾਲ ਕਰੀ ਚੱਲ, ਰਿਜ਼ਕ ਦੇ ਗੱਫੇ ਤਾਂ ਉਹ ਦੇਈ ਜਾ ਰਿਹਾ, ਪ੍ਰਭੂ ਪਰਮਾਤਮਾ ਦੇ ਰਿਹਾ। ਜੇ ਕੋਈ ਕਹੇ ਵੀ ਮੈਂ ਪੈਸਾ ਕਮਾ ਕੇ, ਨਾ, ਪੈਸੇ ਨੋਟ ਨਹੀਂ ਖਾਧੇ ਜਾਣੇ, ਬਥੇਰੇ ਲੋਕਾਂ ਕੋਲੇ ਆ, ਬੇਈਮਾਨੀਆਂ ਨਾਲ ਵੀ ਬਥੇਰੇ ਇਕੱਠੇ ਕਰੇ ਆ। ਆ ਮੀਡੀਆ 'ਚ ਆਪਾਂ ਖਬਰਾਂ ਸੁਣਦੇ ਹੁੰਦੇ ਆ, ਆ ਵੱਡੇ ਵੱਡੇ ਅਫੀਸਰ ਵੀ ਇੰਨਾ ਪੈਸਾ, ਇੰਨਾ ਸੋਨਾ, ਪਤਾ ਨਹੀਂ ਕੀ ਕੁਛ। ਉਹ ਕਿਤੇ ਆਪਾਂ ਉਹ ਨਹੀਂ ਛਕ ਕੇ ਪੈ ਜਾਣਾ ਬੇਈਮਾਨੀ ਵਾਲਾ। ਛਕਣੇ ਤਾਂ ਪ੍ਰਸ਼ਾਦੇ ਹੀ ਆ ਦੋ ਚਾਰ। ਉਹ ਪ੍ਰਭੂ ਪਰਮਾਤਮਾ ਪੈਦਾ ਕਰਦਾ ਉਹ ਰਿਜ਼ਕ। ਆ ਪਾਣੀ ਦੇ ਗਲਾਸ ਤੋਂ ਬਿਨਾਂ ਤੇਰੀ ਜਾਨ ਨਿਕਲ ਜਾਣੀ ਆ ਜੇ ਪਾਣੀ ਨਾ ਮਿਲੇ ਤੈਨੂੰ। ਉਹ ਨੋਟਾਂ ਨਾਲ ਨਹੀਂ ਪਾਣੀ ਖਰੀਦ ਸਕਦਾ ਤੂੰ। ਵੀ ਜੇ ਕਿਸੇ ਬੰਦੇ ਵਾਸਤੇ ਪਾਣੀ ਧਾਣੀ ਬੰਦ ਕੀਤਾ ਜਾਵੇ, ਔਰੰਗਜ਼ੇਬ ਨੇ ਆਪਦੇ ਪਿਓ ਨੂੰ ਕੈਦ ਕਰ ਰੱਖਿਆ ਸੀ ਤੇ ਇੱਕ ਗਲਾਸ ਪਾਣੀ ਦਾ ਦਿੰਦਾ ਹੁੰਦਾ ਸੀ ਉਹਨੂੰ। ਸ਼ਾਹਜਹਾਨ, ਇਹੀ ਸੀ ਨਾਂ ਮੇਰਾ ਖਿਆਲ। ਸ਼ਾਹਜਹਾਨ ਔਰੰਗਜ਼ੇਬ ਦਾ ਪਿਤਾ ਸੀ। ਔਰੰਗਜ਼ੇਬ ਨੇ ਰਾਜ ਮਾਲ ਦੀ ਖਾਤਰ ਆਪਦੇ ਪਿਓ ਨੂੰ ਵੀ ਕੈਦ ਕਰ ਰੱਖਿਆ ਸੀ। ਸਾਰਿਆਂ ਤੇ ਜ਼ੁਲਮ ਕਰਦਾ ਸੀ, ਆਪਦੇ ਭੈਣ ਭਰਾਵਾਂ ਤੇ ਵੀ, ਪੈਸੇ ਦੀ ਤੇ ਰਾਜ ਦੀ ਖਾਤਰ। ਉਹਦੇ ਵਿੱਚੋਂ ਆਪਾਂ ਗੱਲ ਇੱਕ ਲੈਂਦੇ ਹਾਂ ਵੀ ਉਹ ਪਾਣੀ, ਜਿਵੇਂ ਸ਼ਾਹਜਹਾਨ ਹਿੰਦੁਸਤਾਨ ਦੇ ਬਾਦਸ਼ਾਹ ਦਾ ਪਿਓ ਸੀ, ਪਾਣੀ ਮੁੱਲ ਨਹੀਂ ਸੀ ਖਰੀਦ ਸਕਦਾ ਉਹ। ਜਿੰਨਾ ਉਹ ਦਿੰਦਾ ਸੀਗਾ ਔਰੰਗਜ਼ੇਬ, ਓਨਾ ਹੀ ਮਿਲਦਾ ਸੀ ਪਾਣੀ ਉਹਨੂੰ। ਜੇ ਕੋਈ ਮਾਣ ਚੱਕੀ ਫਿਰੇ ਵੀ ਮੈਂ ਸਭ ਕੁਛ ਖਰੀਦ ਲੂੰ, ਨਾ, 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 ਨਹੀਂ ਖਰੀਦਿਆ ਜਾਂਦਾ ਪੈਸੇ ਨਾਲ। ਪੈਸੇ ਨਾਲ ਸੁੱਖ ਸਹੂਲਤਾਂ ਠੀਕ ਆ, ਮਿਲਦੀਆਂ ਨੇ। ਕਹਿਣ ਦਾ ਭਾਵ ਆ ਵੀ ਸੱਚੀ ਸੁੱਚੀ ਕਿਰਤ ਕਮਾਈ ਨਾਲ ਵੀ ਮਿਲਦੀਆਂ ਨੇ। ਬੇਈਮਾਨੀ ਨਾ ਕਰੀਏ ਭਾਈ, ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖੀਏ ਕਿ ਉਹ ਰਿਜ਼ਕ ਪਾਣੀ ਤਾਂ ਉਹੀ ਦਿੰਦਾ, ਪਾਣੀ, ਆਕਸੀਜਨ ਸਭ ਕੁਛ ਤੈਨੂੰ ਦਿੰਦਾ। ਮੁੱਲ ਦੀ ਆਕਸੀਜਨ ਨਾਲ ਨਹੀਂ ਤੂੰ ਲੰਮਾ ਸਮਾਂ ਜੀ ਸਕਦਾ। ਵੀ ਜੇ ਕਹੇ ਮੈਂ ਪੈਸੇ ਵਾਲਾ ਤੇ ਮੁੱਲ ਦੀ ਆਕਸੀਜਨ ਲੈ ਲੂੰ, ਮੁੱਲ ਦੀ ਆਕਸੀਜਨ ਤਾਂ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਖਤਮ ਕਰ ਦੂ ਜਿਹੜਾ ਤੇਰੇ ਕੋਲੇ ਬੈਂਕ ਬੈਲੈਂਸ ਹੈਗਾ, ਜਿਹੜੇ ਤੇਰੇ ਕੋਲੇ ਅਰਬਾਂ ਖਰਬਾਂ ਰੁਪਈਏ ਆ ਨਾ, ਤੂੰ ਕਹਿੰਦਾ ਵੀ ਮਾਣ ਕਰਦਾ ਰਹੇ ਤੂੰ। ਉਹ ਜਦੋਂ ਹਸਪਤਾਲ ਦੇ ਵਿੱਚ ਪੈ ਗਿਆ, ਉਹ ਨਹੀਂ ਫਿਰ ਉਹ ਪੈਸਿਆਂ ਨਾਲ ਨਹੀਂ ਖਰੀਦੀ ਜਾ ਸਕਦੀ, ਉਹਦੇ ਨਾਲ ਨਹੀਂ ਪੂਰੀ ਪੈਂਦੀ। ਪੂਰੀ ਤਾਂ ਜਿਹੜੀ ਪ੍ਰਭੂ ਪਰਮਾਤਮਾ ਜਲ, ਪਾਣੀ, ਆਕਸੀਜਨ, ਟੈਂਪਰੇਚਰ ਤੈਨੂੰ ਦਿੰਦਾ, ਉਹਦੇ ਨਾਲ ਹੀ ਹੁੰਦਾ। ਬਸ ਧਿਆਨ ਲਾ ਲਾ ਵੀ ਸਭ ਕੁਛ ਪ੍ਰਭੂ ਪਰਮਾਤਮਾ ਦਾ ਹੀ ਆ, ਕੀਤਾ ਮਿਲਦਾ ਤੈਨੂੰ ਭਾਈ। ਉਸ ਪਰਮਾਤਮਾ ਦੀ ਬੰਦਗੀ ਕਰ ਤੇ ਇਮਾਨਦਾਰੀ ਨਾਲ ਆਪਣਾ ਜੀਵਨ ਜੀ। ਹੇਰ ਫੇਰ, ਵਹਿਮ ਭਰਮ, ਕਰਮ ਕਾਂਡ, ਵਿਸ਼ੇ ਵਿਕਾਰ ਛੱਡ, ਨਾਮ ਬਾਣੀ ਨਾਲ ਜੁੜ ਤੇ ਸੱਚੀ ਸੁੱਚੀ ਕਿਰਤ ਕਮਾਈ ਆਪਦੀ ਕਰਦਾ ਰਹੇ। ਕਿਉਂ ਤਾਂ ਗੁਰੂ ਸਾਹਿਬ ਦਾ ਸਿਧਾਂਤ ਹੀ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਸੋ ਮਹਾਰਾਜ ਕਹਿੰਦੇ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਪਰਮਾਤਮਾ ਆਪ ਹਰੇਕ ਜੀਵ ਵਾਸਤੇ ਰਿਜ਼ਕ ਅਪਣਾਉਂਦਾ ਹੈ।
ਹੇ ਮਨ, ਤੂੰ ਰਿਜ਼ਕ ਵਾਸਤੇ ਕਿਉਂ ਸਹਿਮਿਆ ਰਹਿੰਦਾ ਹੈ ਜਾਂ ਲਾਲਚ ਵੱਸ ਹੋ ਕੇ ਕਿਉਂ ਗਰੀਬਾਂ ਦੇ ਗਲੇ ਘੁੱਟਦਾ, ਕਿਉਂ ਕਿਸੇ ਦਾ ਹੱਕ ਮਾਰਦਾ, ਕਿਉਂ ਕਿਸੇ ਨੂੰ ਸੂਲੀ ਤੇ ਚਾੜ੍ਹਦਾ ਆਪਦੇ ਸੁੱਖ ਦੀ ਖਾਤਰ? ਪਰ ਉਹ ਸੁੱਖ ਦੁੱਖ ਬਣ ਜਾਂਦਾ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖ ਕੱਟਣ ਵਾਲਾ ਸੁੱਖ ਪ੍ਰਾਪਤ ਕਰ ਲੈਂਦਾ, ਪਰ ਸੁੱਖ ਦੁੱਖ ਵੀ ਬਣਦੇ ਨੇ। ਆਪਾਂ ਮੀਡੀਆ 'ਚ ਆਈ ਖਬਰ ਦੀ ਗੱਲ ਕਰਦੇ ਹਾਂ ਵੀ ਜਦੋਂ ਪੰਜਾ ਪੈਂਦਾ ਨਾ ਕਾਨੂੰਨ ਦਾ, ਉਦੋਂ ਫਿਰ ਸਭ ਕੁਛ ਹੀ ਗੁਆਚਦਾ। ਸੋ ਮਹਾਰਾਜ ਕਹਿੰਦੇ, ਊਡੇ ਊੜ ਆਵੇ ਸੈ ਕੋਸਾਂ, ਤਿਸ ਪਾਛੇ ਵਿਚਰੇ ਛਰਿਆ। ਹੇ ਮਨ ਵੇਖ, ਕੂੰਜ ਉੱਡਦੀ ਹੈ ਤੇ ਉੱਡ ਕੇ ਆਪਣੇ ਆਲ੍ਹਣੇ ਤੋਂ ਸੈਂਕੜੇ ਕੋਹ ਦੂਰ ਆ ਜਾਂਦੀ ਹੈ। ਉਸ ਦੇ ਬੱਚੇ ਉਸ ਦੇ ਪਿੱਛੇ ਇਕੱਲੇ ਪਏ ਰਹਿੰਦੇ ਹਨ। ਉਨ ਕਵਨ ਖਿਲਾਵੈ, ਉਨ ਕਵਨ ਖਿਲਾਵੇ, ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਮਹਾਰਾਜ ਕਹਿੰਦੇ, ਦੱਸ ਉਹਨਾਂ ਬੱਚਿਆਂ ਨੂੰ ਕੌਣ ਚੋਗਾ ਖਵਾਉਂਦਾ ਹੈ, ਕੌਣ ਚੋਗਾ ਚੁਗਾਉਂਦਾ ਹੈ? ਕੂੰਜ ਆਪਣੇ ਮਨ ਵਿੱਚ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹੈ। ਪਰਮਾਤਮਾ ਦੀ ਕੁਦਰਤ, ਇਸ ਯਾਦ ਨਾਲ ਹੀ ਉਹ ਬੱਚੇ ਪਾਲਦੇ ਪਲਦੇ ਰਹਿੰਦੇ ਹਨ। ਦੇਖੋ, ਕੂੰਜ ਬਹੁਤ ਸਾਰੀਆਂ ਕੋਹਾਂ, ਸੌਹਾਂ ਕੋ ਸੌਹਾਂ, ਸੈਂਕੜੇ ਕੋਹਾਂ ਦੂਰ ਆ ਜਾਂਦੀ ਆਪਦੇ ਬੱਚਿਆਂ ਨੂੰ ਛੱਡ ਕੇ ਆਲ੍ਹਣਿਆਂ 'ਚ, ਤੇ ਪਰ ਉਹਨਾਂ ਨੂੰ ਯਾਦ ਰੱਖਦੀ ਆ, ਯਾਦ ਉੱਧਰ ਟਿਕੀ ਰਹਿੰਦੀ ਆ ਉਹਦੀ ਕੂੰਜ ਦੀ, ਤੇ ਉਹ ਯਾਦ ਦੇ ਜ਼ਰੀਏ ਹੀ ਉਹ ਬੱਚੇ ਪਲ ਜਾਂਦੇ ਨੇ। ਤੂੰ ਸਿੱਖਿਆ ਲੈ ਲਾ ਵੀ ਹੁਣ ਕੂੰਜ ਤੋਂ ਹੀ ਸਿੱਖਿਆ ਲੈ ਲਾ ਵੀ ਉਹ ਪ੍ਰਭੂ ਪਰਮਾਤਮਾ ਦੀ ਯਾਦ ਨਾਲ ਜੁੜਿਆ ਰਹੇ, ਆਪਦਾ ਕਾਰੋਬਾਰ ਕਰੀ ਜਾ, ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਸੁੱਖ ਸਹੂਲਤਾਂ ਤੈਨੂੰ ਸਭ ਮਿਲੀਆਂ ਹੋਈਆਂ ਤੇ ਮਿਲੀ ਜਾਣਗੀਆਂ। ਐਵੇਂ ਨਾ ਸੰਸਾ ਫਿਕਰਾਂ ਵਿੱਚ ਨਾ ਝੁਰਦਾ ਰਿਹਾ ਕਰ ਮਨੁੱਖ। ਅੱਗੇ ਮਹਾਰਾਜ ਦੱਸਦੇ ਨੇ, ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਹੇ ਮਨ, ਦੁਨੀਆ ਦੇ ਸਾਰੇ ਖਜ਼ਾਨੇ, 18 ਸਿੱਧੀਆਂ, ਕਰਾਮਾਤੀ ਤਾਕਤਾਂ, ਇਹ ਸਭ ਪਰਮਾਤਮਾ ਦੇ ਹੱਥਾਂ ਦੀਆਂ ਤਲੀਆਂ ਉੱਤੇ ਟਿਕੇ ਰਹਿੰਦੇ ਹਨ। ਜਨ ਨਾਨਕ ਬਲ ਬਲ ਸਦ ਬਲ ਜਾਈਏ, ਤੇਰਾ ਅੰਤ ਨ ਪਾਰਾਵਰਿਆ। ਹੇ ਨਾਨਕ, ਉਸ ਪਰਮਾਤਮਾ ਤੋਂ ਸਦਕੇ ਜਾਂਦਾ ਕੁਰਬਾਨ ਹੁੰਦੇ ਰਹਿਣਾ ਚਾਹੀਦਾ ਹੈ। ਸਦਾ ਉਸ ਪਰਮਾਤਮਾ ਤੋਂ ਸਦਕੇ ਸਦਾ ਕੁਰਬਾਨ ਹੁੰਦੇ ਰਹਿਣਾ ਚਾਹੀਦਾ ਹੈ ਤੇ ਅਰਦਾਸ ਕਰਦੇ ਰਹਿਣਾ ਚਾਹੀਦਾ ਹੈ ਕਿ ਹੇ ਪ੍ਰਭੂ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਤੇਰਾ ਉਰਲਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਗੂਜਰੀ ਮਹੱਲਾ ਪੰਜਵਾਂ ਚੌਪਦੇ ਘਰ ਦੂਜਾ। ਰਾਗ ਗੁਜਰੀ ਘਰ ਦੂਜਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਚਾਰ ਬੰਦਾਂ ਵਾਲੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨਾਂ ਨੂੰ ਕਮਾਇਆ। ਪਹਿਲਾਂ ਸਤਸੰਗ ਆ ਕੇ ਕਰਨੀ ਹੈ, ਫਿਰ ਬਚਨ ਸੁਣਨੇ ਨੇ, ਬਚਨ ਸੁਣ ਕੇ ਆਪਾਂ ਮੰਨਣੇ ਨੇ, ਮੰਨ ਕੇ ਲਾਗੂ ਕਰਨੇ ਨੇ ਆਪਣੇ ਜੀਵਨ ਦੇ ਵਿੱਚ। ਅਗਲੇ ਮਹਾਰਾਜ ਦੱਸਦੇ ਨੇ ਸ਼ਬਦ ਵਿੱਚ, ਕਿਰਿਆ ਚਾਰ ਕਰੇ ਖਟ ਕਰਮਾ ਇਤ ਰਾਤੇ ਸੰਸਾਰੀ। ਦੁਨੀਆਦਾਰ ਮਨੁੱਖ ਕਰਮ ਕਾਂਡ ਕਰਦੇ ਹਨ, ਇਸ਼ਨਾਨ ਸੰਧਿਆ ਆਦਿਕ ਸੇ ਪ੍ਰਸਿੱਧ ਮਿਥੇ ਹੋਏ ਧਾਰਮਿਕ ਕਰਮ ਕਮਾਉਂਦੇ ਹਨ। ਇਹਨਾਂ ਕੰਮਾਂ ਵਿੱਚ ਹੀ ਇਹ ਲੋਕ ਪਰਚੇ ਰਹਿੰਦੇ ਹਨ, ਰੁੱਝੇ ਰਹਿੰਦੇ ਹਨ ਕਹਿ ਲਓ। ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਮਹਾਰਾਜ ਕਹਿੰਦੇ ਪਰ ਇਹਨਾਂ ਦੇ ਮਨ ਵਿੱਚ ਟਿਕੀ ਹੋਈ ਹਉਮੈ ਦੀ ਮੈਲ ਇਹਨਾਂ ਕੰਮਾਂ ਨਾਲ ਨਹੀਂ ਉਤਰਦੀ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਉਹ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦੇ ਹਨ। ਗੁਰੂ ਦੀ ਸ਼ਰਨ ਪੈਣਾ ਭਾਈ, ਨਾਮ ਬਾਣੀ ਨਾਲ ਜੁੜੇ ਰਹਿਣਾ ਤੇ ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰਨਾ, ਇਹ ਗੁਰੂ ਦੀ ਸ਼ਰਨ ਪੈਣਾ ਹੈ। ਮੇਰੇ ਠਾਕੁਰ ਰੱਖ ਲੇਵੋ ਕਿਰਪਾ ਧਾਰੀ। ਮਹਾਰਾਜ ਕਹਿੰਦੇ ਹੇ ਮੇਰੇ ਮਾਲਕ ਪ੍ਰਭੂ, ਕਿਰਪਾ ਕਰਕੇ ਮੈਨੂੰ ਦੁਰਮਤ ਤੋਂ ਬਚਾਈ ਰੱਖ। ਦੁਰਮਤ ਮੈਨੇ ਮਾੜੀ ਮੱਤ ਤੋਂ ਬਚਾਈ ਰੱਖ। ਕੋਟ ਮਦੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਮਹਾਰਾਜ ਕਹਿੰਦੇ ਮੈਂ ਵੇਖਦਾ ਹਾਂ ਕਿ ਕਰੋੜਾਂ ਮਨੁੱਖਾਂ ਵਿੱਚੋਂ ਕੋਈ ਬਿਰਲਾ ਮਨੁੱਖ ਤੇਰਾ ਸੱਚਾ ਭਗਤ ਹੈ।
ਦੁਰਮਤ ਦੇ ਕਾਰਨ ਹੋਰ ਸਾਰੇ ਮਤਬਲੀ ਹੀ ਹਨ। ਦੁਰਮਤ ਦਾ ਮਤਲਬ ਵੀ ਗੁਰੂ ਦੀ ਮੱਤ ਤੋਂ ਹੀਣੇ ਨੇ ਜਿਹੜੇ ਮਨੁੱਖ, ਭੈਣ ਆ ਚਾਹੇ ਭਾਈ ਆ, ਉਹ ਸਾਰੇ ਹੀ ਮਹਾਰਾਜ ਕਹਿੰਦੇ ਮਤਬਲੀ ਹੀ ਹਨ। ਮਤਲਬ ਵਾਸਤੇ ਹੀ ਤੇਰੇ ਦੁਆਰੇ ਆਉਂਦੇ ਨੇ, ਮਤਲਬ ਵਾਸਤੇ ਹੀ ਤੇਰੀ ਬਾਣੀ ਪੜ੍ਹਦੇ ਨੇ ਤੇ ਆਪਣੇ ਮਤਲਬ ਵਾਸਤੇ ਹੀ ਤੇਰਾ ਨਾਮ ਜਪਦੇ ਨੇ। ਕੋਈ।